ਕਿ
ਪੰਜਾਬੀ ਔਰ ਪੰਜਾਬੀਅਤ ਹਮੇਸ਼ਾ ਜ਼ਿੰਦਾ ਸੀ, ਜ਼ਿੰਦਾ ਹੈ ਔਰ ਜ਼ਿੰਦਾ ਰਹੇਗੀ। ਸਾਰੇ ਜਿਹੜੇ ਅੱਜ ਮੇਰੀਆਂ ਬਾਹਾਂ ਬਣ ਕੇ ਮੇਰੇ ਨਾਲ ਖੜੇ ਨੇ, ਇਹ ਜ਼ਿੰਦਾ ਦਿਲੀ ਦੀ ਮਿਸਾਲ ਹੈ ਜੀ।
ਪੰਜਾਬ ਭਰ ਦੇ ਵਿੱਚ ਇਸ ਵੇਲੇ ਹੜ੍ਹ ਦਾ ਜ਼ੋਰ ਹੈ, ਤਾਂ ਹੜ੍ਹ ਦੀ ਆਪਦਾ ਵਿੱਚ ਪੰਜਾਬੀ ਮਦਦ ਕਰਨ ਵਾਸਤੇ ਵੀ ਅੱਗੇ ਆ ਰਹੇ। ਤੇ ਅੱਜ ਅਸੀਂ ਸ਼ਖਸੀਅਤ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਸ ਨੇ ਕਿ ਆਪਣਾ ਘਰ-ਬਾਰ ਛੱਡ ਕੇ ਕਿਸਾਨ ਵੀਰਾਂ ਦੀ ਮਦਦ ਵਾਸਤੇ ਆਏ ਨੇ, ਔਰ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਜਿਹੜੇ ਕਿ ਲੰਗਰ ਜਿਹੜਾ ਹੈ ਉਹਨਾਂ ਇਲਾਕਿਆਂ ਜਾ ਰਿਹਾ ਹੈ ਜਿੱਥੇ ਕਿ ਖਾਣ ਪੀਣ ਦੀ ਸੁਵਿਧਾ ਨਹੀਂ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ, ਅਜਨਾਲਾ ਤੋਂ। ਅਜਨਾਲਾ ਤੋਂ ਤੁਸੀਂ ਦੇਖ ਸਕਦੇ ਹੋ ਕਿ ਹਰਵਿੰਦਰ ਅਰੋੜਾ, ਜੋ ਕਿ ਪੇਸ਼ੇ ਤੋਂ ਵਕੀਲ ਨੇ ਤੇ ਇੱਕ ਸਮਾਜ ਸੇਵਕ ਵੀ ਨੇ, ਤੇ ਅੱਜ ਆਪਣਾ ਘਰ-ਬਾਰ ਛੱਡ ਕੇ ਇੱਥੇ ਕਿਸਾਨਾਂ ਦੀ ਮਦਦ ਵਾਸਤੇ ਆ ਰਹੇ ਨੇ। ਤੇ ਤਾਂ ਤੁਸੀਂ ਵੇਖ ਸਕਦੇ ਹੋ, ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਮੈਮ, ਕਿਵੇਂ ਅੱਜ ਸਬਬ ਬਣਿਆ ਇੱਥੇ ਆਉਣ ਦਾ ਔਰ ਕੀ ਇੱਥੇ ਕਰ ਰਹੇ ਹੋ?
ਸਾਡੀ ਮੈਂ ਪਹਿਲੇ ਤਾਂ ਸਾਰਿਆਂ ਤੋਂ ਪਹਿਲੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦੀ ਹਾਂ ਜੀ। ਮੈਂ ਐਡਵੋਕੇਟ ਹਰਮਿੰਦਰ ਅਰੋੜਾ, ਤੱਥ ਐਨਜੀਓ ਦੇ ਬੈਨਰ ਦੇ ਹੇਠ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਐਨਜੀਓ ਦੇ ਕਾਫੀ ਸਾਰੇ ਟੀਮ ਮੈਂਬਰਸ ਇੱਥੋਂ ਅਜਨਾਲਾ ਤੋਂ ਨੇ। ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਹੜ੍ਹ ਦੀ ਸਥਿਤੀ ਜਿਹੜੀ ਹੈ ਬਹੁਤ ਬੁਰੀ ਹੋ ਗਈ ਹੈ ਔਰ ਪਰਿਵਾਰ ਕਾਫੀ ਪੀੜਤ ਨੇ, ਤੇ ਇਹਨਾਂ ਸਾਰਿਆਂ ਨੇ ਸਾਨੂੰ ਸਾਰਿਆਂ ਨੂੰ ਐਨਕਰੇਜ ਕੀਤਾ ਜਾਏਗਾ, ਵੰਡਿਆ ਜਾਏਗਾ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਟਰਾਲੀਆਂ ਦੇ ਉੱਤੇ ਰੱਖ ਕੇ ਖੁਦ ਉਹਨਾਂ ਤੱਕ ਪਹੁੰਚ ਕੇ ਖਾਣਾ ਉਹਨਾਂ ਤੱਕ ਪਹੁੰਚਾਈਏ।
ਤਾਂ ਇਹ ਕਿੰਨੇ ਕੁ ਬੰਦਿਆਂ ਦਾ ਲੰਗਰ ਤਿਆਰ ਕੀਤਾ ਹੈ?
ਘੱਟੋ ਘੱਟ ਪੰਜ ਸੌ ਬੰਦੇ ਦਾ ਲੰਗਰ ਹੈ ਜੀ।
ਪੰਜ ਸੌ ਬੰਦਿਆਂ ਦਾ ਲੰਗਰ, ਤਾਂ ਇਹਨੂੰ ਕਿਵੇਂ ਲੈ ਕੇ ਜਾਇਆ ਜਾਏਗਾ?
ਜੀ ਜੀ ਜੀ। ਟਰਾਲੀ ਦੇ ਵਿੱਚ ਲੈ ਕੇ ਜਾ ਰਹੇ ਆ ਜੀ। ਮੇਰੇ ਵੀਰ ਭਰਾ ਜਿਹੜੀਆਂ ਮੇਰੀਆਂ ਬਾਹਾਂ ਪਿੱਛੇ ਖੜੀਆਂ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਹੋ ਰਿਹਾ ਹੈ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਮੈਡਮ, ਆਪਦਾ ਦਾ ਸਮਾਂ ਹੈ, ਇਸ ਵੇਲੇ ਬਹੁਤ ਬੁਰੇ ਹਾਲਾਤ 'ਚ ਪੰਜਾਬ ਨਿਕਲ ਰਿਹਾ ਹੈ, ਲੇਕਿਨ ਫੇਰ ਵੀ ਹੌਸਲੇ ਬੁਲੰਦ ਨੇ।
ਬਿਲਕੁਲ ਜੀ, ਪੰਜਾਬੀ ਔਰ ਪੰਜਾਬੀਅਤ ਹਮੇਸ਼ਾ ਜ਼ਿੰਦਾ ਸੀ, ਜ਼ਿੰਦਾ ਹੈ ਔਰ ਜ਼ਿੰਦਾ ਰਹੇਗੀ।
ਤਾਂ ਜ਼ਿੰਦਾ ਦਿਲ ਦੀ ਮਿਸਾਲ ਹੈ।
ਕਹਿ ਸਕਦੇ ਹਾਂ ਜੀ ਅਸੀਂ, ਬਿਲਕੁਲ ਹੈ, ਜ਼ਿੰਦਾ ਦਿਲ ਦੀ ਮਿਸਾਲ ਹੈ। ਇਹ ਸਾਰੇ ਜਿਹੜੇ ਅੱਜ ਮੇਰੀਆਂ ਬਾਹਾਂ ਬਣ ਕੇ ਮੇਰੇ ਨਾਲ ਖੜੇ ਨੇ, ਇਹ ਜ਼ਿੰਦਾ ਦਿਲੀ ਦੀ ਮਿਸਾਲ ਹੈ ਜੀ।
ਜਕਾਰੇ 'ਚ ਕਿੰਨੀ ਕੁ ਪਾਵਰ ਹੈ?
ਜੈਕਾਰਾ ਉਹ ਸੱਚੇ ਪਾਤਸ਼ਾਹ ਦਾ ਜੀ, ਤੇ ਜਿੱਥੇ ਸੱਚੇ ਪਾਤਸ਼ਾਹ ਤੋਂ ਕੰਮ ਸ਼ੁਰੂ ਹੁੰਦਾ ਹੈ।
ਤਾਂ ਜਕਾਰੇ ਦੀ ਪਾਵਰ ਹੈ ਜੀ।
ਬਿਲਕੁਲ ਜੀ, ਰੱਬੀ ਤਾਕਤ ਹੈ, ਜੈਕਾਰੇ ਦੀ ਪਾਵਰ ਹੈ, ਉਹ ਸਾਨੂੰ ਐਂਥੂਸੀਆਜ਼ਮ ਦਿੰਦੀ ਹੈ, ਪਾਵਰ ਦਿੰਦੀ ਹੈ ਕੁਝ ਵੀ ਕਰਨ ਵਾਸਤੇ।
ਅੱਛਾ, ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਸਵੇਰੇ ਅੱਠ ਵਜੇ ਇੱਥੇ ਪਹੁੰਚ ਗਏ ਸੀ ਜੀ ਅਸੀਂ, ਆ ਕੇ ਲੰਗਰ ਤਿਆਰ ਕੀਤਾ, ਸੇਵਾ ਜਿੰਨੀ ਹੋ ਸਕਦੀ ਉਹਨਾਂ ਕਰ ਰਹੇ ਹਾਂ ਔਰ ਅੱਗੇ ਕਰਦੇ ਰਵਾਂਗੇ ਜਦ ਤੱਕ ਸਮਰੱਥਾ ਹੈ।
ਤੇ ਕਿੰਨੀ ਕਿੰਨੀ ਕੁ ਦੇਰ ਦਾ ਸਮਾਂ ਤੁਸੀਂ ਕਿਵੇਂ ਦੇ ਦਿੰਦੇ ਹੋ ਆਪਣਾ ਇੱਥੇ ਆ ਕੇ?
ਸਵੇਰੇ ਅੱਠ ਵਜੇ ਤੋਂ ਲੈ ਕੇ ਜਦ ਤੱਕ ਇਹ ਸੇਵਾ ਚੱਲੇਗੀ, ਉਸ ਤੋਂ ਬਾਅਦ ਅੰਮ੍ਰਿਤਸਰ ਵਾਪਸ ਪਰਤਾਂਗੇ ਜੀ।
ਅੱਛਾ, ਕੀ ਕੀ ਤਿਆਰ ਕਰਦੇ ਹੋ?
ਹਰ ਦਾ ਰੋਜ਼ ਦੇ ਜਿਹੜਾ ਖਾਣਾ ਹੁੰਦਾ ਹੈ, ਨਾਲ ਪਾਣੀ ਦੀਆਂ ਬੋਟਲਸ ਹੈ, ਸੁੱਕੇ ਦੁੱਧ ਦੀ ਸੇਵਾ ਹੋ ਰਹੀ ਹੈ, ਚੀਨੀ ਦੀ ਸੇਵਾ ਹੋ ਰਹੀ ਹੈ। ਸਾਰੀਆਂ ਇਹੀ ਜਿਹੜੀਆਂ ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਜ਼ਰੂਰਤਾਂ ਨੇ ਸਾਡੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਰਿਵਾਰ ਬਹੁਤ ਫਸੇ ਹੋਏ ਆ, ਉਹਨਾਂ ਨੂੰ ਵਾਕਈ ਇਸ ਸਮੇਂ ਮਦਦ ਦੀ ਜ਼ਰੂਰਤ ਹੈ।
ਤਾਂ ਪੈਕਿੰਗ ਵਗੈਰਾ ਸਾਰੀ ਆਪ ਕਰਦੇ ਹੋ, ਬਣਾਉਂਦੇ ਵੀ ਆਪ?
ਹਾਂਜੀ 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 ਹਾਂਜੀ, ਪੂਰੀ ਟੀਮ ਹੈ ਜੀ, ਪੂਰੀ ਟੀਮ ਦਾ ਸਹਿਯੋਗ ਹੈ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਬਿਲਕੁਲ ਅਜਨਾਲੇ ਦੇ ਦਹਿਲੀਜ਼ ਤੇ ਖੜੇ ਹਾਂ, ਜਿੱਥੋਂ ਕਿ ਅੱਗੇ ਜਾਣਾ ਇਸ ਵੇਲੇ ਨਾਮੁਮਕਿਨ ਹੈ। ਤਾਂ ਉੱਥੇ ਜਿਹੜਾ ਹੈ ਇਹ ਸੰਸਥਾ ਵੱਲੋਂ ਜਿਹੜਾ ਇੱਥੇ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਸਾ- ਖਾਸ ਕਰਕੇ ਹਰਮਿੰਦਰ ਅਰੋੜਾ ਜੋ ਕਿ ਪੇਸ਼ੇ ਤੋਂ ਐਡਵੋਕੇਟ ਨੇ, ਤਾਂ ਇੱਥੇ ਆਏ ਨੇ ਔਰ ਉਹਨਾਂ ਵੱਲੋਂ ਇੱਥੇ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਲੰਗਰ ਜਿਹੜਾ ਹੈ ਜੋ ਤਿਆਰ ਕੀਤਾ ਗਿਆ ਹੈ, ਉਸ ਦੀ ਪੈਕਿੰਗ ਕੀਤੀ ਗਈ ਹੈ ਅਤੇ ਉਸ ਨੂੰ ਅੱਗੇ ਉਹਨਾਂ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਕਿ ਜਿਹੜੇ ਕਿ ਲੋੜਵੰਦ ਨੇ। ਤਾਂ ਇਸ ਸੰਸਥਾ ਦੇ ਨਾਲ ਕੁਝ ਹੋਰ ਵੀ ਲੋਕ ਜੁੜੇ ਨੇ, ਤਾਂ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਅਸੀਂ ਕੱਲ ਪਾਣੀ ਦੀ ਸੇਵਾ, ਸੁੱਕਾ ਰਾਸ਼ਨ, ਜਿੱਦਾਂ ਚੌਲ ਹੋਏ, ਦਾਲਾਂ ਹੋਈਆਂ, ਉਹ ਕੱਲ ਅਸੀਂ ਗੱਗੋਮਾਹਲ, ਸੂਪੀਆਂ, ਜਿਹੜੇ ਜਿਹੜੇ ਪਿੰਡ ਆ ਅਸੀਂ ਉਹਨਾਂ ਦੇ ਵਿੱਚ ਵੰਡ ਰਹੇ ਹਾਂ। ਅੱਜ ਇਹ ਜਿਹੜਾ ਰਾਸ਼ਨ ਸਾਰਾ ਜਿਹੜਾ ਸਮਰਾਈ, ਭੰਡਾਣੀ, ਜਿਹੜੇ ਪਿੰਡਾਂ ਦੇ ਵਿੱਚ ਅਜੇ ਪਹੁੰਚਿਆ ਨਹੀਂ, ਇੱਥੇ ਬੰਦੇ ਆਏ ਆਂਦੇ ਵੀ ਸਾਡੇ ਪਿੰਡ ਰਾਸ਼ਨ ਨਹੀਂ ਪਹੁੰਚਿਆ, ਅੱਜ ਇਹ ਰਾਸ਼ਨ ਜਿਹੜਾ ਉਹਨਾਂ ਦੇ ਪਿੰਡਾਂ 'ਚ ਜਾਏਗਾ। ਕਿਉਂ ਇਹ ਵੇਲੇ ਹੜ੍ਹ ਦੀ ਮਾਰ ਬਹੁਤ ਆ। ਅਜਨਾਲਾ ਤੇ ਆਹ ਗੁਜਰਪੁਰੇ ਵਾਲਾ ਰੋਡ ਤੇ ਬਹੁਤ ਬੰਦ ਹੀ ਹੋ ਚੁੱਕਿਆ, ਕੋਈ ਸੜਕਾਂ ਟੁੱਟ ਗਈਆਂ। ਹੁਣ ਜੇ ਲੰਗਰ ਜਾਏਗਾ ਤੇ ਪੱਕੇ ਸ਼ਹਿਰ ਚ ਮਿਆਰੀ ਥਾਣੀ ਜਾਏਗਾ ਤੇ ਫਿਰ ਸਾਰੇ ਪਿੰਡਾਂ 'ਚ ਵਰਤਾ ਕੇ ਹੀ ਆਵਾਂਗੇ।
ਤਾਂ ਵਰਤਾਨ ਦਾ ਵੀ ਕੰਮ ਤੁਹਾਡਾ ਹੀ ਹੈ?
ਵਰਤਾਮ ਦਾ ਭੈਣ ਜੀ ਆਏ ਨੇ ਕੱਲ, ਭੈਣ ਜੀ ਨਹੀਂ ਆਏ ਸਾਡੇ ਨਾਲ, ਸਾਡੇ ਨਾਲ ਭਰਾ ਸੀ ਸਾਡਾ ਸੇਠੀ, ਇਹ ਡੇਅਰੀ ਵਾਲੇ ਜਿਹੜੇ ਨੇ, ਇਹਨਾਂ ਨੂੰ ਨਾਲ ਲੈ ਕੇ ਗਏ ਆ ਤੇ ਸਾਰਾ ਹੀ ਪਾਣੀ ਪੂਣੀ ਜੋ ਕੁਛ ਵਰਤਾ ਗਏ ਆ। ਅੱਜ ਵੀ ਹੋਰ ਵੀ ਸਾਡੇ ਉੱਧਰੋਂ ਵੀਰ ਜਾ ਰਹੇ ਨੇ, ਸੁੱਕਾ ਦੁੱਧ ਲੈ ਕੇ ਵੀ ਜਾ ਰਹੇ ਨੇ, ਖੰਡ ਪੱਤੀ ਵੀ ਲੈ ਕੇ ਜਾ ਰਹੇ ਨੇ, ਪਾਣੀ ਵੀ ਨਾਲ ਲੈ ਕੇ ਜਾ ਰਹੇ ਨੇ। ਮਤਲਬ ਵੀ ਜਿੰਨਾ ਵੀ ਹੋਏ ਜ਼ੋਰ ਅਸੀਂ ਲਾ ਰਹੇ ਹਾਂ ਵੀ ਕੋਈ।
ਜੀ ਬਿਲਕੁਲ। ਤਾਂ ਬਿਲਕੁਲ ਗੱਲਬਾਤ ਕਰਾਂਗੇ। ਮੈਡਮ, ਹੋਰ ਵੀ ਬਹੁਤ ਸਾਰੀ ਔਰਤਾਂ ਨੇ ਜਿਹੜੀਆਂ ਘਰਾਂ 'ਚ ਬੈਠੀਆਂ ਨੇ, ਕੀ ਸਮਝਦੇ ਹੋ ਕਿ ਇਸ ਵੇਲੇ ਔਖੀ ਘੜੀ 'ਚ ਸਭ ਨੂੰ ਅੱਗੇ ਆਉਣ ਦੀ ਲੋੜ ਹੈ?
ਬਿਲਕੁਲ ਜ਼ਰੂਰਤ ਹੈ ਜੀ। ਮੇਰੀਆਂ ਸਾਰੀਆਂ ਘਰ ਦੀਆਂ ਔਰਤਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਇਹ ਅਪੀਲ ਹੈ ਕਿ ਅਗਰ ਤੁਸੀਂ ਫਰੰਟ ਤੇ ਨਹੀਂ ਆ ਸਕਦੇ ਤੇ ਪਲੀਜ਼ ਸਾਨੂੰ ਇੰਨੀ ਕੁ ਮਦਦ ਕਰੋ ਕਿ ਹਰ ਔਰਤ ਆਪਣੇ ਘਰੋਂ ਚਾਹੇ ਪੱਚੀ ਪੱਚੀ ਪ੍ਰਸ਼ਾਦੇ ਬਣਾ ਕੇ ਸਾਨੂੰ ਪਹੁੰਚਾ ਦੇ, ਜਾਂ ਅਸੀਂ ਆਪਣੀ ਟੀਮ ਨੂੰ ਕਵਾਂਗੇ ਕਿ ਉੱਥੋਂ ਲੈ ਆਉਣ, ਤਾਂ ਕਿ ਅਸੀਂ ਲੋਕਾਂ ਦੀ ਮਦਦ ਕਰ ਸਕੀਏ ਇਸ ਟਾਈਮ।
ਕਿੰਨੀ ਕੁ ਲੋੜ, ਕਿੰਨੀ ਕੁ ਹੈ ਜੋ ਤੁਸੀਂ?
ਜ਼ਰੂਰਤ ਇੱਥੇ ਬੇਇੰਤਹਾ ਹੈ ਜੀ। ਤੁਸੀਂ ਪਾਣੀ ਦਾ ਦੇਖ ਸਕਦੇ ਹੋ, ਲੈਵਲ ਦੇਖ ਸਕਦੇ ਹੋ, ਜ਼ਰੂਰਤ ਬੇਇੰਤਹਾ ਹੈ।
ਹੂੰ ਤਾਂ ਇਹ ਸੇਵਾ ਚੱਲਦੀ ਰਹੇਗੀ
ਜਦ ਤੱਕ ਦਮ ਹੈ, ਜਦ ਤੱਕ ਸਮਰੱਥਾ ਹੈ ਖਾਸ ਕਰਕੇ, ਤਦ ਤੱਕ ਤੇ ਜ਼ਰੂਰ ਚਲਾਵਾਂਗੇ ਜੀ।
ਕਿਉਂਕਿ ਪਾਣੀ ਜਦੋਂ ਘਟੇਗਾ ਵੀ ਉਸ ਤੋਂ ਬਾਅਦ ਵੀ ਕਾਫੀ ਦਿੱਕਤਾਂ ਵਧਣੀਆਂ ਨੇ ਹਾਲੇ।
ਬਿਲਕੁਲ ਜੀ, ਉਦੋਂ ਵੀ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਦੇ ਵਿੱਚ ਜਾਈਏ ਔਰ ਸਰਵੇ ਕਰੀਏ ਕਿ ਉੱਥੇ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਅਸੀਂ ਪ੍ਰੋਵਾਈਡ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਰਾਸ਼ਨ ਉਹਨਾਂ ਵੱਲੋਂ ਦਿਖਾਓਗੇ ਇਹ 'ਚ ਕੀ ਕੀ ਹੈ? ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਹੈ ਔਰ ਖਾਸ ਕਰਕੇ ਜੋ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਇਹ।
ਆਲੂ ਨਿਊਟਰੀ ਦੀ ਸਬਜ਼ੀ ਹੈ ਜੀ ਜਿਹੜੀ ਤਿਆਰ ਕੀਤੀ ਹੈ, ਔਰ ਇੱਕ ਇੱਕ ਇਨਸਾਨ ਵਾਸਤੇ ਚਾਰ ਚਾਰ ਪ੍ਰਸ਼ਾਦੇ ਹੈ।
ਹੂੰ ਦਿਖਾਓਗੇ
ਹਾਂਜੀ, ਜ਼ਰੂਰ ਜੀ। ਇਹ ਚਾਰ ਚਾਰ ਪ੍ਰਸ਼ਾਦੇ ਨੇ।
ਤਾਂ ਬਿਲਕੁਲ ਘਰ ਵਕਰ ਦੇ ਪ੍ਰਸ਼ਾਦੇ ਜੀ।
ਬਿਲਕੁਲ ਜੀ, ਬਿਲਕੁਲ। ਕੁਝ ਲੋਹ ਤੇ ਬਣੇ ਨੇ, ਕੁਝ ਗੈਸ ਤੇ ਬਣੇ ਨੇ। ਇਹ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਤੱਕ ਪਹੁੰਚਾ ਸਕੀਏ।
ਤੇ ਬਾਕੀ ਔਰਤਾਂ ਨੂੰ ਵੀ ਅਪੀਲ ਹੈ ਕਿ ਉਹ ਵੀ ਅੱਗੇ ਆਉਣ।
ਬਿਲਕੁਲ, ਬਾ- ਬਾਕੀ ਔਰਤਾਂ ਨੂੰ, ਸੰਸਥਾਵਾਂ ਨੂੰ, ਹਰ ਇਨਸਾਨ ਨੂੰ ਜਿਹੜਾ ਵਾਕਈ ਇਨਸਾਨ ਦਾ ਦਰਦ ਸਮਝਦਾ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਸਾਡੇ ਨਾਲ ਅੱਗੇ ਹੋ ਕੇ, ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਚੱਲਣ ਔਰ ਇਸ ਸੇਵਾ ਦਾ।
ਅੱਛਾ, ਪੰਜਾਬੀਆਂ ਦੀ ਮਦਦ ਵਾਸਤੇ ਹਮੇਸ਼ਾ ਪੰਜਾਬੀ ਹੀ ਆਂਦਾ ਹੈ, ਹੋਰ ਕੋਈ, ਕਿਉਂਕਿ ਵੈਸੇ ਪੰਜਾਬੀ ਹਰ ਕਿਸੇ ਦੀ ਮਦਦ ਕਰਦੇ ਨੇ, ਲੇਕਿਨ ਪੰਜਾਬੀਆਂ ਤੇ ਜਦੋਂ ਭੀੜ ਪੈਂਦੀ ਹੈ ਤੇ ਹੋਰ ਕੋਈ ਮਦਦ ਵਾਸਤੇ ਅੱਗੇ ਨਹੀਂ ਆਂਦਾ।
ਬਿਲਕੁਲ। ਇਹ ਹੁਣ ਉਹਨਾਂ ਦੀ ਸੋਚ ਹੈ ਜੀ, ਇਹ ਸੋਚ ਬਦਲਣ ਦੀ ਜ਼ਰੂਰਤ ਹੈ। ਸਮੇਂ ਦੇ ਨਾਲ ਨਾਲ ਸੋਚ ਮੈਨੂੰ ਆਸ ਹੈ ਕਿ ਜ਼ਰੂਰ ਬਦਲੇਗੀ ਔਰ ਹਰ ਸੂਬੇ ਦੇ ਵਿੱਚ ਜਦੋਂ ਵੀ ਕਿਸੇ ਤੇ ਵੀ ਕੋਈ ਔਖੀ ਘੜੀ, ਅੱਵਲ ਤੇ ਪਰਮਾਤਮਾ ਲੈ ਕੇ ਨਾ ਆਏ, ਪਰ ਜੇ ਕੋਈ ਵੀ ਇਹੋ ਜਿਹੀ ਕਲੈਮਿਟੀ ਆਂਦੀ ਹੈ ਤੇ ਮੇਰੀ ਹਰ ਇੱਕ ਨੂੰ ਅਪੀਲ ਹੈ ਕਿ ਅੱਗੇ ਹੋ ਕੇ ਇੱਕ ਦੂਸਰੇ ਦੀ ਮਦਦ ਕਰੀਏ ਅਸੀਂ।
ਸੇਵਾ ਚੱਲਦੀ ਰਹੇਗੀ ਜੀ।
ਉਮੀਦ ਪੂਰੀ ਹੈ ਜੀ, ਸਮਰੱਥਾ ਜਦ ਤੱਕ ਹੈ, ਮੈਂ ਬਾਰ-ਬਾਰ ਕਹਿ ਰਹੀ ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਤਾਂ ਬਿਲਕੁਲ ਇਹ ਅਪੀਲ ਹੈ ਇੱਕ ਇੱਕ ਉਸ ਔਰਤ ਵੱਲੋਂ ਕਿ ਜਿਹੜੇ ਕਿ ਇਸ ਵੇਲੇ ਇੱਥੇ ਸੇਵਾ ਕਰ ਰਹੇ ਨੇ, ਤੇ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਮਨ 'ਚ ਸੀ ਕਿ ਜਦੋਂ ਉਹਨਾਂ ਦੇਖਿਆ ਟੀਵੀ ਦੇ ਵਿੱਚ ਕਿ ਕਿਸ ਤਰ੍ਹਾਂ ਦੀਆਂ ਮੁਸ਼ਕਲਾਤ ਇਸ ਵੇਲੇ ਆ ਰਹੀਆਂ ਨੇ, ਤੇ ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਪੈ ਰਹੀ ਹੈ ਕਿ ਜਿਹੜਾ ਉਹਨਾਂ ਵਾਸਤੇ ਰਾਸ਼ਨ ਤਿਆਰ ਕਰਨਾ ਹੈ, ਤਾਂ ਸਬਜ਼ੀ ਦੇ ਨਾਲ ਨਾਲ ਜਿਹੜਾ ਹੈ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਨੇ, ਤਾਂ ਇਹਨਾਂ ਨੂੰ ਵਰਤਾਇਆ ਜਾ ਰਿਹਾ ਨਾ ਉਹਨਾਂ ਲੋਕਾਂ ਕੋਲ ਭੇਜਿਆ ਜਾ ਰਿਹਾ ਜਿਹੜੇ ਹੜ੍ਹਾਂ 'ਚ ਪ੍ਰਭਾਵਿਤ ਨੇ, ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਕੋਈ ਖਾਣ ਨੂੰ ਨਹੀਂ ਹੈ, ਤਾਂ ਉਹਨਾਂ ਵਾਸਤੇ ਇੱਕ ਵਿਸ਼ੇਸ਼ ਪਹਿਲ ਕਦਮੀ ਕੀਤੀ ਹੈ। ਤੇ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਲੋਕ ਨੇ, ਉਹਨਾਂ ਬਾਰੇ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.